ਸਵਾਗਤ ਹੈ ਮਿੱਤਰੋ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਪਹੁੰਚੇ ਹਾਂ ਜੀ ਅਲੀਕਾ, ਜ਼ਿਲ੍ਹਾ ਸਿਰਸਾ ਦੇ ਵਿੱਚ। ਅੱਜ ਦੇ ਬਲੌਗ 'ਚ ਬਾਈ ਇੱਕ ਨਵੀਂ ਸਕੀਮ ਦੇ ਨਾਲ ਵੀਡੀਓ ਬਣਾ ਰਹੇ ਹਾਂ। ਅੱਜ ਸਾਰੇ ਟਰੈਕਟਰਾਂ ਦੇ ਵਿਊ ਲਵਾਂਗੇ ਤੇ ਜਿਹੜੇ ਟਰੈਕਟਰ ਦੇ ਤੁਸੀਂ ਫੈਨ ਹੋ, ਕਿਹੜੇ ਗਰੁੱਪ ਦੇ ਤੁਸੀਂ ਫੈਨ ਹੋ, ਦੇਖਾਂਗੇ ਸਭ ਤੋਂ ਵੱਧ ਕਮੈਂਟ ਕਿਹੜੇ ਗਰੁੱਪ ਦੇ ਆਉਂਦੇ ਆ। ਇਹ ਇਹ ਗੱਲ ਦਾ ਤੁਸੀਂ ਧਿਆਨ ਰੱਖਿਓ, ਵੀਡੀਓ ਦੇਖਦੇ ਹੋ, ਲਾਈਵ ਦੇਖਦੇ ਹੋ ਹਨਾ, ਕਮੈਂਟ ਜ਼ਿਆਦਾ ਤੋਂ ਜ਼ਿਆਦਾ ਕਰਨੇ ਆ, ਜਿਹੜੇ ਗਰੁੱਪ ਦੇ ਫੈਨ ਹੋ, ਕਿਹੜੇ ਟਰੈਕਟਰ ਦੇ। ਦੇਖਦੇ ਹਾਂ ਆਪਾਂ ਬਾਅਦ ਚ ਵੀਡੀਓ ਬਣਾ ਕੇ ਪਾਵਾਂਗੇ ਕਿਹੜੇ ਗਰੁੱਪ ਦੇ ਵੱਧ ਕਮੈਂਟ ਆਏ ਆ। ਤੇ ਫਿਰ ਆਜੋ ਫੰਕਸ਼ਨ ਕਰਦੇ ਆਪਾਂ ਟਰੈਕਟਰ ਵਾਲਿਆਂ ਦੀ।
ਤਿੰਨ ਚੀਜ਼ਾਂ ਪਾਟਣਗੀਆਂ ਅਮਰੀਕ, ਕਿਹੜੀ ਕਿਹੜੀ? ਟਰਬੋ, ਟਾਇਰ, ਔਰ ਇਹ
ਬਹੁਤ ਬਹੁਤ ਧੰਨਵਾਦ ਹੈ। ਸਾਈਡ ਤੇ ਹੋ ਜਾ ਕਰੋ ਵੀ ਝਾੜੂ ਵਾਲਿਓ।
ਦੱਸ ਕੀ ਪਾਟੂਗੀ?
ਚੋਟੀ ਦੇ ਮੁਕਾਬਲੇ ਖੇਡੇ ਜਾ ਰਹੇ ਹੈ।
ਇਹਦਾ ਪੰਪ ਪਾੜੂ।
ਇੱਕ ਪਾਸੇ ਅਰਜਨ ਤੇ ਦੂਸਰੇ ਪਾਸੇ ਜੌਂਡੀਅਰ ਤਰਵੰਜਾ ਦਸ ਹੈ।
ਕਿਵੇਂ ਕਰਦੀਆਂ ਦੀਆਂ?
ਵੱਡਾ ਮੁਕਾਬਲਾ, ਵੱਡੀ ਟੱਕਰ ਜਿਹੜੀ ਖੇਡੀ ਜਾਵੇਗੀ। ਬਹੁਤ ਬਹੁਤ ਧੰਨਵਾਦ।
ਤੇਰੀ ਭਾਣੀ ਦੇ ਲਹਿੰਗਾ।
ਕੱਲ ਅੱਠਵੀਂ ਮਿਲੂ ਵਿਚਾਰੀ ਨੇ ਜਾਣਾ ਸੋਮਵਾਰ ਨੂੰ ਵਿਆਹ ਤੇ।
ਇਹ ਅੰਬ- ਦਸਤਾਰ ਸਜਾ ਲਈ ਆਪਾਂ ਨੇ, ਸਿੱਖ ਬਣਾਂਗੇ।
ਫੇਰ ਠੀਕ ਹੈ।
ਕੱਲ ਮਿਲ ਜੂ।
ਹਮ, ਖਾਲਿਸਤਾਨ ਜਿੰਦਾਬਾਦ।
ਬੇਅੰਤ, ਅੱਜ ਦੀ ਜਿਹੜੀ ਵੀਡੀਓ ਆਪਣੀ, ਠੀਕ ਹੈ, ਅੱਜ ਇਸ ਵਿਸ਼ੇ ਤੇ ਹੋਣੀ ਆ ਵੀ ਜਿਹੜੇ ਜਿਹੜੇ ਗਰੁੱਪ ਦੇ ਵੱਧ ਮੈਸੇਜ ਆਉਣਗੇ ਆਪਾਂ ਉਹ ਦੇਖਣੇ ਨੇ ਇਹ ਵੀਡੀਓ 'ਚ, ਠੀਕ ਹੈ।
ਹਾਂਜੀ। ਕਿਵੇਂ?
ਵੀ ਅੱਜ ਦੇ ਬਲੌਗ 'ਚ ਜਿਹੜੇ ਦੇਖਣ ਵਾਲੇ ਆ ਵੀ ਕਿਹੜੇ ਗਰੁੱਪ ਦੇ ਵੱਧ ਆਪਾਂ ਕਮੈਂਟ ਲੈਣੇ ਆ ਵੀਡੀਓ 'ਚ ਯਾਰ,
ਘਰੇ ਹੀ ਆ।
ਕਿਵੇਂ ਹੋਣਗੇ ਮੈਸੇਜ?
ਵੀ ਕਿਹੜੇ ਗਰੁੱਪ ਨੂੰ ਜ਼ਿਆਦਾ ਪਸੰਦ ਕਰਦੇ ਹੋ, ਦੇਖਣ ਵਾਲੇ ਪਸੰਦ ਕਰਨਗੇ।
ਕਿਹੜੇ ਨੂੰ ਕਰਦੇ ਨੇ ਪਸੰਦ? ਕਿਹੜੇ ਨੂੰ ਕਰਦੇ ਨੇ ਪਸੰਦ?
ਤੁਹਾਡਾ ਆਪਦਾ ਗਰੁੱਪ ਹੈ, ਦੇਖਣ ਵਾਲੇ ਤੁਹਾਨੂੰ ਉਹ ਕਰਨਗੇ, ਠੀਕ ਹੈ। ਆਪਦੇ ਚ ਤੈਨੂੰ ਕਹਿ ਦੇ ਕੀ ਕਹਿਣਾ ਚਾਹੁੰਦਾ ਹੈ ਵੀ
ਜਿਹੜਾ ਬਰਵਾਲਾ ਬਹਿਲਪੁਰ ਵਾਲਾ ਟੂਲ ਲੰਘਦੇ ਹੀ,
ਮੈਂ ਤਾਂ ਕੁਝ ਨਹੀਂ ਕਹਿੰਦਾ।
ਆਪਦੇ ਕੋਲ ਲੈਣੇ ਨਹੀਂ ਕਮੈਂਟ,
ਟੂਲ ਲੰਘਦੇ ਪਹਿਲਾਂ ਪੈਟਰੋਲ ਪੰਪ ਤੋਂ, ਜਿੱਥੋਂ ਤੁਸੀਂ ਪੰਪ ਤੇਲ ਪਾਉਣੇ ਹੁੰਦੇ ਸੀ ਭੱਠੇ ਦੇ
ਆਉਣ ਵੀ ਸਾਰਿਆਂ ਨੂੰ, ਮੈਂ ਸਾਰਿਆਂ ਨੂੰ ਇੱਕੋ ਜਿਹਾ ਮਾਣ ਸਤਿਕਾਰ ਕਰਿਆ ਕਰੋ, ਸਤਿਕਾਰ।
ਇੱਕੋ ਜਿਹਾ ਨਹੀਂ ਬਈ, ਆਏ ਨਹੀਂ ਯਾਰ, ਜਿਹ ਚ ਦਮ ਹੋਇਆ ਉਹੀ ਜਿੱਤੂਗਾ, ਕਿਉਂ ਬਈ?
ਪਰਲੇ ਪਾਸੇ ਵਾਲਾ ਰੋਡ ਰੋਡ ਤੋਂ ਪਰਲੇ ਪਾਸੇ ਵਾਲਾ
ਇਹਦੇ ਜਿੱਤੂਗੀ। ਸਾਰਿਆਂ ਨੂੰ, ਕੋਈ ਕਿਸੇ ਨੂੰ ਮਾੜਾ ਚੰਗਾ ਨਾ ਬੋਲਿਆ ਕਰੋ,
ਹੁਣ ਇਹਨਾਂ ਦਾ
ਆਪਣਾ ਟਰੈਕਟਰ
ਤੁਹਾਡੇ ਹੂੰ
ਚਾਹੇ ਕੋਈ ਗਰੁੱਪ, ਇੱਕ ਮਿੰਟ, ਚਾਹੇ ਕਿਹੜਾ ਮਰਜ਼ੀ ਗਰੁੱਪ ਹੈ, ਚਾਹੇ ਚੰਗਾ ਚਾਹੇ ਮਾੜਾ ਹੈ, ਕਿਸੇ ਨੂੰ ਇੱਕ ਦੂਜੇ ਨੂੰ ਗਾਲ ਧੱਪੜ ਨਾ ਕੱਢਿਆ ਕਰੋ ਕਮੈਂਟਾਂ ਦੇ ਵਿੱਚ, ਵੀ ਆਪਣੇ ਘਰ ਦੇ ਬੈਠੇ ਦੇਖੀ ਜਾਂਦੇ ਹੁੰਦੇ ਨੇ, ਉਹ ਚੀਜ਼ ਨਾ ਕਰਿਆ ਕਰੋ, ਹੈਨਾ?
ਹੂੰ ਹਾਂ ਹਾਂ, ਗਲਤ ਨਾ ਕਹੋ ਯਾਰ, ਹਨਾ, ਗਲਤ ਨਾ ਲਿਖੋ।
ਸਾਰੇ ਉਰੇ ਸਾਰੇ ਇਕੱਠੇ ਇਕੱਠੇ ਹੀ ਰਹਿੰਦੇ ਆ ਟਰੈਕਟਰਾਂ ਵਾਲੇ, ਇਹ ਕੋਈ ਬੋਲ ਬੋਲ ਕੇ ਇੱਕ ਦੂਜੇ ਨੂੰ ਫਿੱਕੇ ਪਾਈ ਜਾਂਦੇ ਨੇ ਕਿ ਨਹੀਂ ਵਿੱਕੀ?
ਹਾਂ ਹੂੰ ਹੈਪੀ, ਅੱਜ ਦੇ ਬਲੌਗ 'ਚ
ਮੈਂ ਐਪ 'ਚ ਇੱਕ ਦੂਜੇ ਨੂੰ ਗਾਲਾਂ ਨਾ ਕੱਢਿਆ ਕਰੋ ਇੱਥੇ ਕਮੈਂਟਾਂ 'ਚ। ਮੈਂ ਟਰੈਕਟਰ ਵਾਲਿਆਂ ਨੂੰ ਲੜਾਈ ਜਾਂਦੇ ਨੇ, ਇਹ ਸਾਰੇ ਇਕੱਠੇ ਹੀ ਰਹਿੰਦੇ ਨੇਗੇ।
ਪਰ ਨਹੀਂ ਕਹਿੰਦਾ ਯਾਰ, ਤੈਨੂੰ ਕੁਛ ਨਹੀਂ ਕਹਿੰਦੇ ਯਾਰ ਬੇਅੰਤ।
ਠੀਕ ਆ।
ਹੈਪੀ, ਆਪਦੇ ਚ ਤੈਨੂੰ ਦੱਸ ਦੇ ਬਈ ਵੱਧ ਵੱਧ ਕਮੈਂਟ ਕਰਿਓ, ਆਪਾਂ ਕਮੈਂਟ ਦੇਖਣੇ ਨੇ।
ਬਿਲਕੁਲ ਵੀਰ ਜੀ, ਦੇਖਾਂਗੇ ਕਮੈਂਟ ਕਿਹੜਾ ਵੀਰ ਕਿੱਦਾਂ ਦਾ ਕਰਦੇ ਨੇ, ਕਿ ਮਾੜੇ ਕੋਈ ਨਾ ਕਰਿਓ ਭਰਾ।
ਹਾਂ,
ਇਹਨੂੰ ਇਹਨੂੰ ਕਮੈਂਟ ਕਰੇ ਸੋਨਾਲੀ
ਸਾਡਾ ਵਾਂਗੂ ਨੀ ਨਾ ਸਾਡਾ ਚੱਲਦਾ
ਆ ਸਪੇਨ ਗਰੁੱਪ ਆ ਗਏ ਬਾਈ, ਯੂਪੀ ਵਾਲਿਓ,
ਮਿੱਤਰਾਂ ਦਾ ਨਾਂ ਚੱਲਦਾ ਯੂਪੀ ਦੇ
ਯੂਪੀ ਦਾ ਨਹੀਂ, ਹਰਿਆਣੇ ਦਾ ਹੈ।
ਦੇਖਾਂਗੇ ਬਾਈ ਸਪੇਨ ਆਹ ਬਲੌਗ ਚ ਦੇਖਾਂਗੇ ਵੀ ਹਾਂ ਸਪੇਨ ਮੈਨੂੰ ਪਤਾ
ਸਪੇਨ ਦਾ, ਸਪੇਨ ਦਾ।
ਇਹ ਸੁ- ਸੋਨਾਲੀਗੜ੍ਹ ਤੋਂ ਹੈ, ਸੋਨਾਲੀਗੜ੍ਹ ਤੋਂ।
ਵੀ ਕਿਹੜੇ ਗਰੁੱਪ ਦੇ ਵੱਧ ਕਮੈਂਟ ਆਉਂਦੇ ਆ, ਠੀਕ ਹੈ।
ਅੱਜ ਪਤਾ ਲੱਗੂ ਕਿਹੜੇ ਗਰੁੱਪ ਦੇ ਵੱਧ ਕਮੈਂਟ ਆਉਂਦੇ ਆ।
ਹਾਂ, ਕਹਿ ਦੋ ਬਾਈ ਆਪਦੇ ਚੇਤਿਆਂ ਨੂੰ ਕੁਛ,
ਮੈਂ ਨਾਮ ਭੁੱਲ ਗਿਆ, ਬਲਜੀਤ।
ਹੈ
ਇਹ ਕਹਿੰਦਾ ਆਈ ਲਵ you ਸਾਰੇ ਚੇਤਿਆਂ ਨੂੰ, ਕਹਿਣ ਵਾਲਿਆਂ ਨੂੰ ਦਿਲੋਂ ਧੰਨਵਾਦ ਸਾਰਿਆਂ ਦਾ। ਸਾਰੇ ਵੀਰ ਜੁੜੋ, ਲਾਈਵ ਦੇਖੋ
ਸਭ ਦਾ। ਵੇਖੋ
ਕਮੈਂਟ ਮੰਗੋ ਯਾਰ, ਕਮੈਂਟ, ਹਾਂ ਵੀ ਕਿਹੜੇ ਕਿਹੜੇ ਗਰੁੱਪ ਨੂੰ ਪਸੰਦ ਕਰਦੇ ਹੋ, ਠੀਕ ਹੈ।
ਕੀ ਬਣ ਰਿਹਾ ਹੈ। ਕਮੈਂਟ ਵੀ ਕਰੋ, ਜਰੂਰ ਕਮੈਂਟ ਕਰੋ,
Jaggi Randhawa, Jaggi Randhawa ਨੂੰ ਬਾਈ
ਹਾਂਜੀ,
ਫੋਲੋ ਕਰੋ,
ਲਾਈ। ਓਏ ਪੈਸੇ ਆ ਗਏ।
Jaggi Randhawa ਨੂੰ ਫੋਲੋ ਕਰੋ, ਅਨਫੋਲੋ ਕਰੋ।
ਫੋਲੋ ਤੇ ਕੀ ਕਹਿੰਦੇ ਤੂੰ?
ਅਨਫੋਲੋ ਕਰੋ,
ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਹੁੰਦਾ ਉਹ।
ਹਾਂ, ਸਬਸਕ੍ਰਾਈਬ ਕਰੋ।
ਆਹੋ
ਅਨਫੋਲੋ ਅਨਫੋਲੋ ਕਰੇ।
ਇੱਕ
ਕਿਉਂ ਕਹਣਾ, ਕਿਉਂ ਕਹਿਣਾ?
ਇਹ ਸਾਡੀਆਂ ਵੀਡੀਓ ਪਾਉਂਦਾ, ਅਨਫੋਲੋ ਕਰੋ।
ਯਾਰ ਮੇਰੇ ਹੁਣ
ਇਹ ਝਾੜੂ ਵਾਲਿਆਂ ਦੀ ਵੀ ਪਾ ਦਿੰਦਾ ਨਾਲ ਹੀ, ਝਾੜੂ
ਆਹ
ਓਏ ਲੈ, ਓਏ ਤੇਰਾ ਪੰਪ ਲੈ, ਤੇਰਾ ਪੰਪ
ਵਾਲੇ ਕਹਿੰਦਾ ਹੁੰਦਾ ਮੈਂ।
ਪੰਪ ਦੇ ਯਾਰ ਚੀਮੇ ਨੂੰ।
ਲੈ, ਪੰਪ।
ਜ਼ਿਆਦਾ ਜ਼ਿਆਦਾ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਔਰ ਵੀਡੀਓ ਵੇਖੇ ਕਰੋ ਜ਼ਿਆਦਾ ਜ਼ਿਆਦਾ ਮੇਰੇ ਖਿਲਾਫ।
ਓਏ ਆ- ਬਾਈ, ਸਾਡੇ YouTube channel ਸੁੱਖਾ ਪੰਜ ਸੌ ਪਚਾਸੀ ਨੂੰ ਵੀ ਕਰੋ।
ਠੀਕ ਹੈ।
ਤੇ ਚੀਮਾ ਟੋਚਨ ਗਰੁੱਪ ਨੂੰ ਵੀ ਕਰੋ।
ਤੇਰੇ ਤਾਂ ਦੋ ਗਰੁੱਪਾਂ 'ਚ ਹੋ ਗਏ ਯਾਰ, ਦੋ ਬੇੜੀਆਂ 'ਚ ਹੋ ਗਏ ਤੇਰੇ ਪੈਰ।
ਭੰਨ ਤੋੜ ਮਹਿਕਮਾ ਨਵਾਂ ਗਰੁੱਪ ਬਣਾ ਲਿਆ
ਇਹਨੇ ਡੁੱਬਣਾ, ਇਹਨੇ ਲੱਛਣ ਫੜਿਆ ਡੁੱਬਣ ਵਾਲਾ, ਕਹਿੰਦਾ ਤਿੰਨ ਤਿੰਨ ਬੇੜੀਆਂ 'ਚ ਪੈਰ ਰੱਖੀ ਫਿਰਦਾ ਏ।
ਹੈਂ?
ਭੰਨ ਤੋੜ ਮਹਿਕਮਾ ਚਲਾ ਲਿਆ ਆਪਾਂ
ਅੱਛਾ, ਤੀਜੀ 'ਚ ਵੀ ਆ ਗਿਆ।
ਹਾਂ,
ਟਰਾਲੀ ਮੁਕਾਬਲੇ 'ਚ ਹੱਥ ਮਚਾ ਦਾਂਗੇ, ਤੂੰ ਦੇਖਦਾ ਜਾ।
ਹਾਂ, ਉਧਰ ਆ ਗਿਆ ਨਾ ਇੱਕ ਨਵੇਂ 'ਚ।
ਜਿੱਧਰ ਮੈਂ ਆਪਾਂ ਛੱਡਿਆ ਟਰਾਲੀ, ਉੱਧਰ ਜਾਣਾ ਸ਼ੁਕਦਾ।
ਛੱਬੀ ਵਾਲੇ ਮੇਲੇ ਤੇ ਕੱਦ
ਹੁਣ ਤੇਰੇ ਪੇਕਿਆਂ ਨੂੰ ਫੋੜ ਸ਼ੁਕਦਾ ਜਾਓ।
ਓਏ ਮੇਰਾ ਇੰਡੋ ਫਾਰਮ ਲੈ ਕੇ ਜਾਣਾ ਤੂੰ ਟਰਾਲੀ ਨੂੰ।
ਫਾਰਮ
ਓਏ ਇੰਡੋ ਫਾਰਮ ਲੈ ਕੇ ਜਾਣਾ ਮੇਰੇ ਵਾਲਾ, ਸਪੇਨ ਗਰੁੱਪ ਵਾਲਾ ਇੰਡੋ ਫਾਰਮ ਜਾਏਗਾ ਬਈ ਟਰਾਲੀ
ਚੱਕ ਓਏ।
ਪੇਨ ਗਰੁੱਪ ਫਾਰਮ ਟਰਾਲੀ 'ਚ ਵਿੱਕੀ ਵਾਲਾ ਚੱਲੂਗਾ ਸੋਨਾਲੀਕਾ ਪੰਜਾਹ।
ਮੁਕਾਬਲੇ। ਹਾਂ,
ਅੱਛਾ, ਮੈਨੂੰ ਲੈ ਜੀ ਨਾਲੇ, ਮੈਨੂੰ ਵੀ ਲੈ ਜੀ।
ਹਾਂ, ਮੇਰੇ ਵਾਲਾ ਵੀ ਚੱਲੂ ਛੋਟਾ ਜਿਹਾ ਵਿਚਾਰਾ, ਤੂੰ ਵੀ ਵਗ ਚੱਲੇ ਨਾਲ
ਤੂੰ ਤੇ ਅੰਦਰ ਨਾਲ ਰੱਖਾਂਗੇ ਤੈਨੂੰ ਤਾਂ।
ਠੀਕ ਹੈ,
ਤੈਨੂੰ ਤਾਂ ਅਸੀਂ ਨਾਲ ਰੱਖਣਾ ਬੰਨ ਕੇ।
ਤੈਨੂੰ ਤਾਂ ਨਾਲ ਹੀ ਰੱਖਾਂਗੇ, ਤੈਨੂੰ ਨਾਲ ਰੱਖਾਂਗੇ, ਹੋਰ ਕਿਹਨੂੰ ਰੱਖਾਂਗੇ?
ਠੀਕ ਹੈ। ਨਹੀਂ, ਆਪਾਂ ਟਰਾਲੀ ਵਾਲਿਆਂ ਦੇ ਵੀ ਆ ਜਾਂਗੇ।
ਤੇਰੇ ਵੇਲੇ ਤਾਂ ਤੇਰੇ ਵੇਲੇ ਤਾਂ ਭੈਣ ਦੀ।
ਸਾਨੂੰ ਗਾਲਾਂ ਕੱਢਦਾ ਹੈ ਆ।
ਹਾਂ, ਲਾਉਣਾ ਫੜ ਲੈ ਮੇਰਾ, ਝੂਟੇ ਬਾਟੇ ਲੈ ਲੈ ਝੂਟੇ।
ਆਹ ਦੇਖ ਲੈ, ਆਹ ਦੀ ਵੀਡੀਓ ਹੁਣ ਆਪ ਪਾਉਣਾ ਤੂੰ।
ਇਹ ਪਾਉਣੀ ਨਹੀਂ ਹੈਗੀ ਸਾਰੇ ਸਾਡੀ ਭੈਣ ਦੀ ਲੰਨ ਫੜ ਲੈ ਮੇਰੇ ਰਿਸ਼ਤੇਦਾਰ।
ਤੇ ਮੈਂ ਮੂਰੇ ਜੇ ਐਂਡ।
ਨਹੀਂ ਕੱਟੀ ਨਾ ਵਿੱਚ ਅੱਧਾ ਕਲਾ ਵੀ ਅੱਧੀ ਕਰਦੀ ਭੈਣ ਦੀ ਵਿੱਚ ਕਰਦੀ ਮੈਂ ਤਾਂ ਫਿਰ ਫੇਮਸ ਵੀ ਹੋਣਾ ਤੂੰ।
ਚੱਲ
ਬਾਜੀ ਆ ਰਿਹਾ ਉਧਰ।
ਓਏ ਕਿੰਨੇ ਆਏ ਨੇ ਹੋਰ ਯੂਟਿਊਬਰ?
ਠੀਕ ਹੈ, ਬਥੇਰੇ ਅੱਜ।
ਚਾਹੀਦਾ ਗਾਂਡੂਆਂ ਚ ਗਾਂਡੂ ਅਸੀਂ ਸਿਰੇ ਦੇ, ਗਾਂਡੂਆਂ ਚ ਗਾਂਡੂ ਗਾਂਡੂ ਸਾਡੂ ਗਾਂਡੂ ਗਾਂਡੂ ਸਾਡੂ ਗਾਣਾ ਗਾਇਆ ਕਰਨਗੇ ਤੇ ਗਾਂਡੂਆਂ ਚ ਗਾਂਡੂ ਅਸੀਂ ਸਿਰੇ ਦੇ, ਤੂੰ ਫੁੱਦੂਆਂ ਤੋਂ ਸਿਰੇ ਦੀ ਰਕਾਨ।
ਸਾਢੇ ਸਾਢੂ ਉਹ ਚਾਹ ਦੀ ਘੁੱਟ ਪੀ ਲੈ ਸਪੇਨ ਵਾਲਿਆ, ਚਾਹ ਦੀ ਘੁੱਟ ਪੀ ਲੈ ਤੂੰ ਹੁਣ। ਓਏ ਨਾ ਯਾਰ, ਆਏ ਨੀ ਇਹਦਾ ਬਲੌਗ, ਇਹਦਾ ਬਲੌਗ ਚ ਜਮਾ ਗੰਦ ਪਾ ਰਿਹਾ ਤੂੰ।
ਗੰਦੇ ਬੱਚੇ ਆਏ ਸੀ, ਪੂਰੇ ਗੰਦੇ ਬੱਚੇ।
ਕਮੈਂਟਾਂ ਦੇ ਵਿੱਚ ਲਾਈਵ ਦੇ ਵਿੱਚ ਕਹਿੰਦੇ ਸੀ ਲਾਲ ਬਾਈ ਵਾਲੇ, ਲਾਲ ਬਾਈ ਵਾਲੇ ਆ ਗਏ ਬਾਈ, ਲਾਲ ਬਾਈ ਵਾਲੇ। ਹੋਰ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲਾਲ ਬਾਈ ਆਪਣਾ ਗਰੁੱਪ ਜੀ, ਕਿੰਨੇ ਟਰੈਕਟਰ ਲੈ ਕੇ ਆਏ ਜੀ?
ਹਾਂਜੀ, ਇੱਕੋ ਹੀ ਲੈ।
ਅੱਛਾ, ਆਹੀ ਆਹੀ ਗੱਲ ਆ ਆਰ ਐਕਸ ਜੀ ਥੋੜੀ ਨਹੀਂ ਪਛਾਣ ਤਾਂ ਤੁਹਾਡੀ ਉਹਨਾਂ ਟਰੈਕਟਰਾਂ ਤੋਂ ਬਣੀ ਹੈ ਜੀ।
ਹੋਰ ਘਰੇ ਜਾਣਾ। ਕੋਈ ਨਹੀਂ, ਫਿਰ ਉਹ ਭਾਰੇ ਵਾਲੇ ਆ।
ਅੱਛਾ ਜੀ, ਤੁਹਾਡੇ 'ਚ ਵੀ ਭਾਰ ਤਾਂ ਬਹੁਤ ਹੈ ਜੀ।
ਭਾਰ ਦਾ ਭਾਰ ਉਹਦਾ ਆਇਆ ਸੀ ਨਾ, ਖੁੱਲਾ ਹੁੰਦਾ, ਹੁਣ ਖੁੱਲਾ ਹੁੰਦਾ ਨਹੀਂਗਾ।
ਹਾਂ ਠੀਕ ਹੈ ਜੀ। ਲੈ ਵੀ ਦੇਖਦੇ ਹਾਂ ਹੁਣ ਲਾਲ ਬਾਈ ਦੇ ਕਿੰਨੇ ਕੁ ਕਮੈਂਟ ਆਉਂਦੇ ਆ। ਅਸੀਂ ਬਲੌਗ ਬਣਾਉਂਦੇ ਆ ਜੀ, ਦੇਖਣਾ ਵੀ ਕਿਹੜੇ ਗਰੁੱਪ ਦੇ ਕਿੰਨੇ ਕੁ ਕਮੈਂਟ ਆਉਂਦੇ ਆ, ਕਿੰਨਾ ਕੁ ਜਾਣਦੇ ਆ ਲੋਕੀ, ਹਨਾ। ਬਾਕੀ ਚਲੋ ਹੁਣ ਤੁਸੀਂ ਥੋੜਾ ਜਿਹਾ ਗੈਪ ਆ ਗਏ ਮੇਲੇ, ਹਨਾ, ਕਾਫੀ ਮੇਲੇ ਲਾਏ ਨਹੀਂ, ਕਾਲੂ ਆਣੇ ਆਏ ਸੀ। ਬਾਕੀ ਜਿਹੜੇ ਪੁਰਾਣੇ ਆ ਬਾਈ ਉਹ ਤਾਂ ਫਿਰ ਪਛਾਣਦੀ ਆ ਜੀ। ਆ ਪਹਿਲਾਂ ਅਸੀਂ ਲਾਈਵ ਕਰਿਆ ਸੀ ਤੇ ਉਹਦੇ ਵਿੱਚ ਤੁਹਾਡੇ ਮੈਸੇਜ ਆਉਂਦੇ ਸੀ, ਕਹਿੰਦੇ ਲਾਲ ਬਾਈ ਵਾਲੇ ਆਏ ਆ, ਮੈਨੂੰ ਪਤਾ ਨਹੀਂ ਸੀ, ਮੈਂ ਨਾ ਕਰਤੀ ਸੀ ਉਦੋਂ। ਚਲੋ ਦੇਖਦੇ ਆਪਾਂ ਕਮੈਂਟ ਜੀ ਫਿਰ। ਹੰਡਿਆਇਆ ਗਰੁੱਪ ਦਰਸ਼ਕਾਂ ਨੂੰ ਕਹਦੇ ਵੀਰੇ ਕਿ ਕਮੈਂਟਾਂ ਦਾ ਕੰਪੀਟੀਸ਼ਨ ਚੱਲ ਰਿਹਾ ਇਹਦੇ ਵਿੱਚ, ਬਲੌਗ ਦੇ ਵਿੱਚ।
ਸਾਨੂੰ ਅਸੀਂ ਤਾਂ ਕਹਿੰਦੇ ਨਹੀਂ ਸਾਨੂੰ ਕੋਈ ਕਮੈਂਟ ਕਰੇ। ਸਾਡੇ ਨਾਲ ਜਿਹੜੇ ਸਾਡੇ ਨਾਲ ਤਿੰਨ ਗੱਡੀਆਂ ਆਉਂਦੀਆਂ ਹੁੰਦੀਆਂ, ਉਹ ਗਰਾਊਂਡ 'ਚ ਵੀ ਆਉਂਦੀਆਂ ਨੇ ਹਰੇਕ
ਸਾਡੀ
ਹਾਂ
ਮੇਲੇ ਤੇ। ਸਾਨੂੰ ਦੂਜੇ ਲੋਟ ਵਾਲੀ ਨਹੀਂ ਹੈਗੇ,
ਜਿੰਨੇ ਕੁ ਸਾਡੇ ਪੱਕੇ ਸਪੋਰਟਰ ਆ, ਉਹ ਵੀ ਆਉਂਦੇ ਆ, ਉਹ ਉਹ
ਉਹ ਕਰਨਗੇ।
ਉਹ ਗਰਾਊਂਡ 'ਚ
ਆਉਣਗੇ,
ਅੱਛਾ, ਗਰਾਊਂਡ 'ਚ ਵੀ ਆਉਣਗੇ।
ਵੀ ਆਉਂਦੇ ਆ,
ਉਹ ਗਰਾਊਂਡ 'ਚ ਆਉਣਗੇ, ਉਹ ਐ ਨਹੀਂ ਸੋਸ਼ਲ ਮੀਡੀਆ ਤੇ ਨਹੀਂ ਆਪਾਂ ਆਏ।
ਲੋਕ ਦਿਖਾਵਾ ਨਹੀਂ ਹੈਗਾ।
ਨਹੀਂ, ਅਸੀਂ ਕਹਿ ਦਿੰਦੇ ਹਾਂ ਬਾਈ ਵੀ ਜਿੰਨੇ ਵੀ ਆਹ ਗਰੁੱਪ ਨੂੰ ਪਸੰਦ ਕਰਦੇ ਆ, ਹੰਡਿਆਇਆ ਗਰੁੱਪ ਕਹਿ ਲਓ, ਖੱਬਲ ਪੱਟ ਗਰੁੱਪ ਕਹਿ ਲਓ, ਵੀ ਕਮੈਂਟ ਕਰ ਦਿਓ। ਆਹ ਵੀ ਖੱਬਲ ਪੱਟ 'ਚ ਆ ਗਿਆ ਬਾਈ ਹੁਣ ਤਾਂ, ਹਨਾ, ਇਹ ਮੌਸਮ ਵਾਂਗੂ ਬਦਲ ਜਾਂਦਾ ਕਈ।
ਹੁਣ ਨਹੀਂ ਸਾਥੋਂ ਨਹੀਂ ਬਦਲਦਾ।
ਪੱਕੀ ਗੱਲ ਹੈ,
ਦਾਨ ਕਰਤਾ ਟਰੈਕਟਰ।
ਦਾਨ ਕਰਤਾ। ਹਾਂ, ਇਹ ਹੋ ਜਾਂਦੀ ਹੈ, ਇਹ ਹੋ ਜਾਂਦੀ ਹੈ। ਚਲੋ ਕਈ ਵਾਰ ਊਚ ਨੀਚ ਹੋ ਜਾਂਦੀ ਹੈ। ਚਲੋ ਵੱਧ ਤੋਂ ਵੱਧ ਕਮੈਂਟ ਕਰਿਓ ਬਾਈ ਆ ਗਰੁੱਪ ਦੇ ਵੀ। ਸਤਨਾਮ ਵਾਲਾ ਕਹਿੰਦੇ ਇੰਡੋ ਫਾਰਮ ਹੈ, ਇੱਕ ਟਰੈਕਟਰ ਚਲਾਉਣਾ ਹੈ। ਆਹ ਕਹਿੰਦੇ ਕੌਣ ਆ ਗਿਆ ਪੁਰਾਣਾ ਪਾਪੀ ਲੈ ਕੇ ਹਿੰਦੁਸਤਾਨ ਪਹੁੰਚ ਗਿਆ ਕਹਿੰਦੇ ਟੋਚਨਾਂ ਦੇ ਵਿੱਚ। ਕਹਿੰਦੇ ਚਾਂਦਪੁਰ ਵੀ ਪਹੁੰਚਿਆ ਸੀ, ਬੱਬਨਪੁਰ ਵੀ ਪਹੁੰਚਿਆ ਸੀ ਤੇ ਅੱਜ ਅਲੀਕਾ ਪਹੁੰਚ ਗਿਆ। ਤੇ ਦੇਖਦੇ ਆ ਫਿਰ ਕੀ ਬਣਦਾ ਮਿੱਤਰੋ। ਆਹ ਟਰੈਕਟਰ ਚਲਾਉਣਾ ਸਤਨਾਮ ਨੇ ਤੇ ਆਹ ਖੜਾ ਸਤਨਾਮ ਇੰਡੋ ਫਾਰਮ। ਭੁੱਲਰ ਨਾਲ ਧੱਕਾ ਹੋ ਗਿਆ ਬਾਈ, ਭੁੱਲਰ ਨਾਲ ਆਹ ਧੱਕਾ, ਸ਼ਰੇਆਮ ਧੱਕਾ।
ਉਧਰੋਂ ਤੂੰ ਬਾਬਾ ਫੜ ਕੇ ਜਿੱਧਰ ਮੈਂ ਗਿਆ।
ਚਾਰਜ ਕੌਣ ਰੱਖ ਗਿਆ ਤੇਰਾ? ਕੌਣ ਰੱਖ ਗਿਆ ਚਾਰਜ? ਹਾਂ,
ਬੰਦਾ ਮਿਲੇਗਾ ਅੱਜ।
ਨਹੀਂ, ਕਿਹਦੇ ਆਪਣੇ?
ਭੁੱਲਰ ਨਾਲ ਹੈਂ।
ਦਿਲ ਥੋੜੇ ਬਹੁਤ ਕਰਾ ਰੱਖੇ।
ਬਲੂਟੁੱਥ ਕਨੈਕਟ। ਓਏ ਓਏ ਓਏ, ਉਹ ਡੈਡੀ, ਓਏ ਗੱਲ ਤਾਂ ਅਨਮੋਲ, ਅਨਮੋਲ, ਅਨਮੋਲ ਡੈਡੀ ਦਾ ਫੇਰ ਬਲੂਟੁੱਥ।
ਟੱਕਰੇ ਹੋ ਗਏ ਕਹਿੰਦੇ।
ਉਹ ਵੀਡੀਓ ਚ, ਓਏ ਵੀਡੀਓ ਚ, ਲਾਈਵ ਚ, ਲਾਈਵ ਚ ਹੋ ਗਿਆ।
ਬਹੁਤ ਹੀ ਓਏ ਚੱਕ ਓਏ, ਓਪਨ ਦੇ ਮੁਕਾਬਲੇ ਚੱਲ ਪਏ ਕਹਿੰਦੇ। ਜੇਡੀਐਲਸੀ ਦੇ ਹੰਡਿਆ ਗਰੁੱਪ ਦੀ ਟੱਕਰ ਹੋ ਗਈ ਕਹਿੰਦੇ ਮਿੱਤਰੋ। ਕਰ ਲਾ, ਐ ਕਿਉਂ ਕਰਦਾ ਹੁਣ? ਭੁੱਲਰ ਨੂੰ, ਮਾੜੇ ਬੰਦੇ ਨੂੰ ਦੱਬੀ ਜਾਂਦਾ। ਭੁੱਲਰ ਦੀ ਸਪੋਰਟ ਚ ਆਇਆ ਬਾਈ ਅਗਲਾ। ਆਸਮਾਨ ਦਿਖੀ ਜਾਂਦਾ ਓਏ, ਬਸ ਇਹ ਸਮਾਨ ਦਿਖੀ ਜਾਂਦਾ। ਹਾਂ ਹਾਂ, ਭੱਜ ਭੱਜ ਭੱਜ। ਡੈਣੀ ਗੋਦੀ 'ਚ ਬਿਠਾ ਲੈ ਨੂੰ, ਗੋਦੀ।
ਇਹਦੇ ਨਾਲ ਚੇਪੀ ਲਾਣਾ। ਮੈਂ ਹਟ ਗਿਆ, ਇੱਕ ਛਾਲ ਮਾਰ ਕੇ ਗੱਲ
ਗੋਦੀ 'ਚ ਬਹਿ ਜਾ।
ਬੇਨਤੀ ਹੈ ਬਈ ਕੇ ਸੁੱਖੂ ਜਿੱਥੇ ਵਾਸ ਹੁੰਦਾ, ਅਰਜਨ ਦੀ ਹੁੱਕ ਬਣੋ ਬਈ ਯਾਰ, ਭੇਜੋ ਲਾਈਵ ਵਾਲੇ ਕੋਲੇ ਆ ਜਾਵੇ। ਕਾਪੀ ਵਾਲਾ ਸੁੱਖੂ ਜਿੱਥੇ ਵਾਸ ਹੁੰਦਾ।
ਇੱਕ ਚੌਵੀ ਬਈ ਟੋਜਨ ਗਰੁੱਪ।
ਲੁਕ ਲੁਕ ਕੇ ਵੀਡੀਓ ਬਣਾਉਂਦਾ, ਇਹਦੇ ਨਜ਼ਰ ਰੱਖਿਆ ਕਰੋ, ਨਜ਼ਰ ਰੱਖਿਆ ਕਰੋ, ਲੁਕ ਲੁਕ ਕੇ ਵੀਡੀਓ ਬਣਾਉਂਦਾ ਇਹ।
ਨਹੀਂ ਬੜੀਆਂ ਮੋਟੀਆਂ
ਆ ਗਿਆ।
ਇਹਦਾ ਮੁਕਾਬਲਾ ਨਹੀਂ ਪਤਾ ਕਿਹੜਾ
ਕੋਲੈਬ ਕਰੂ ਸਾਰਿਆਂ ਨੂੰ।
ਇੱਕ ਚੌਵੀ ਵਾਲੇ ਤਿਆਰ ਰੱਖੋ ਵੀ ਤੁਹਾਡਾ ਮੁਕਾਬਲਾ ਬਈ ਪੈਂਤੀ ਨੰਬਰ ਦੇ ਚਾਲੀ। ਬੇਨਤੀ ਹੈ ਬਈ ਸੁੱਖੂ ਕਾਪੀ ਵਾਲਾ ਜਿੱਥੇ ਵਾਸ ਹੁੰਦਾ, ਲਾਈਵ ਵਾਲੇ ਕੋਲੇ ਆ ਜਾਵੇ।
ਗ੍ਰਿਪ ਚੈੱਕ ਕਰਾਂ।
ਸੁੱਖੂ ਕਾਪੀ ਵਾਲਾ ਜਿੱਥੇ ਵਾਸ ਹੁੰਦਾ
ਹੈ
ਸੁਖਪ੍ਰੀਤ ਮੁੰਡਾ ਸੰਧੂਆਂ ਦਾ।
ਝੰਡੀ ਆ ਸਿੱਟੂਗਾ, ਮੈਚ ਆਪਣਾ ਹੋਊਗਾ, ਰੇਸ ਕੱਟ ਕਰਨੀ ਨਹੀਂ।
ਹਾਂ, ਝੰਡੀ ਮੈਂ ਸਿੱਟੂਗਾ। ਟਾਇਰ ਦੇਖੋ ਕਿਹਦੇ। ਇੱਕ ਹੋਰ ਹੁੱਕਣਾ ਜਿਆਦਾ ਉੱਚੀ ਹੋਵੇ, ਚੌਵੀ ਇੰਚ ਟੇਪਰ ਗੁੱਲਾ ਚੱਲੂਗਾ।
ਨਹੀਂ।
ਆ ਗਿਆ ਅਰਜਨ ਵਾਲਾ ਮੁੰਡਾ।
ਟੇਪਰ ਗੁੱਲਾ
ਹੈਪੀ ਨਾਲ ਪਾਵਾਂਗੇ ਤੇਰਾ ਮੈਚ।
ਸਲੋ ਰੇਸ।
ਹੈ
ਬਿੰਗਾ।
ਇੱਕ ਚੌਵੀ ਵਾਲੇ ਲਿਆਓ।
ਦੂਜਾ ਦੂਜਾ ਉਹ ਆ ਗਿਆ ਅਰਜਨ, ਅਰਜਨ ਆ ਗਏ।
ਕੌਣ ਆ ਗਿਆ?
ਆ ਗਏ ਕਿ ਤਰਵੰਜਾ ਲੱਖ ਜੂਨੀਅਰ।
ਕੀ ਹੋ ਗਿਆ?
ਤੇ ਮੁੰਡਾ ਕ੍ਰਿਕਟ ਵੀ ਖੇਡਦਾ ਟੌਪ ਦੀ ਤੇ ਮੁੰਡਾ ਟੋਚਣਾ ਦਾ ਵੀ ਸ਼ੌਂਕੀ ਆ।
ਅਮਰੀਕ ਨੇ ਚੜ ਲਾ ਦੇ।
ਮੈਂ ਕਿਤੇ ਡੋਲੇ ਵਾਲਾ ਮੇਰਾ ਨਾਮ ਊਂ ਰੱਖੀ ਜਾਂਦਾ।
ਅਮਰੀਕਾ ਕੀ ਕਰਿਆ ਯਾਰ? ਕੋਈ ਬਹਿਰ ਹੈ ਤੇਰਾ?
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਵੀਰਾਂ ਦਾ।
ਜਾਣ ਕੇ ਡੋਲੀ ਆਪਾਂ ਨੇ।
ਆ ਗਿਆ ਕਹਿੰਦੇ ਗੰਜੇ ਡੇਰ ਵਾਲਾ ਅਰਜਨ ਹੈ ਜਿਹੜਾ ਕਹਿੰਦੇ ਅੱਜ ਕੱਲ ਚਰਚਾ ਦੇ ਵਿੱਚ ਹੈ।
ਜਗਤਾਰ ਗਿਆਰਾਂ ਹਜ਼ਾਰ, ਚੌਥਾ ਪ੍ਰਾਈਜ਼ ਇਕਹੱਤਰ ਸੌ, ਪੰਜਵਾਂ ਪ੍ਰਾਈਜ਼ ਕਰੇ ਇਕਵੰਜਾ ਸੌ, ਐਂਟਰੀ ਫੀਸ ਇੱਕ ਹਜ਼ਾਰ ਹੋ ਗਈ ਹੈ।
ਅੱਜ ਕੱਲ ਕਹਿੰਦੇ ਚਰਚਾ ਦੇ ਵਿੱਚ ਆ, ਹੌਲੈਂਡ ਨਾਲ ਮੈਚ ਆ।
ਸਰਦੂਲਗੜ੍ਹ ਦੀ ਕਹਿੰਦੇ ਕੋਟੀ ਚ ਵਸਿਆ ਪਿੰਡ ਹੈ ਭੋਚੜ, ਔਰ ਕਾਲੇ ਵਾਲਾ ਪਿੰਡ ਵੀ ਉਸੇ ਇਲਾਕੇ ਦਾ ਹੈ।
ਦੇਖਦੇ ਆ ਫਿਰ ਅੱਜ ਕੀ ਰੰਗ ਲਿਆਉਂਦਾ ਕਹਿੰਦੇ ਅਰਜਨ।
ਲਓ ਉਧਰਲੇ ਪਾਸੇ ਗੁੱਜਰ, ਕਿਆ ਬਾਤ ਹੈ। ਨੋਇਡਾ ਗਰੁੱਪ ਵਾਲੇ ਜਿਹੜੇ ਪਹੁੰਚੇ ਅੱਜ ਵੱਡੇ ਕੱਪ ਦੇ ਦੁਨੀਆ ਦੇ ਸੁਪਰਸਟਾਰ ਹੈ। ਜਿਹੜਾ ਮੁੰਡਾ ਕਿਹੜੇ ਅਰਜਨ ਤੇ ਬੈਠਾ ਨਾ, ਇਹਦਾ ਪੱਛੂ ਵਾਲਾ ਪਿੰਡ ਹੈ। ਫੱਕਰਾਂ ਦੀ ਮਿਹਰ ਆ ਪੱਛੂ ਵਾਲੇ ਪਿੰਡ ਤੇ। ਬੁਲਾ ਬੁਢਲਾਡਾ, ਭੀਖੀ, ਬੋਹਾ, ਪੱਛੂ ਵਾਲਾ, ਤੋਤੜਾ, ਭਾਦੜਾ, ਉਹ ਪਿੰਡਾਂ ਦੇ ਵਿੱਚੋਂ ਚੱਲ ਕੇ ਆਇਆ ਮੁੰਡਾ ਪੰਜਾਬ ਦਾ, ਜ਼ਿਲ੍ਹੇ ਮਾਨਸੇ ਦਾ। ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਚੜਦੀ ਹਿੰਡ ਕੁੜੇ, ਮੁੰਡੇ ਫੈਨ ਨੇ ਤੇਰੇ ਸ਼ਹਿਰਾਂ ਦੇ। ਕਦੇ ਸਿੱਧੂ ਦਾ ਜ਼ਿਕਰ ਹੋਇਆ। ਬਹੁਤ ਵਧੀਆ ਮੁਕਾਬਲਾ, ਕਿਆ ਬਾਤ ਹੈ। ਉਧਰੋਂ ਜਸ਼ਨ ਧਾਲੀਵਾਲ ਇਧਰਲੇ ਪਾਸੇ ਨਿਊ ਹਾਲੈਂਡ ਬਾਈ ਵਾਲੇ ਸੰਧੂ ਦਾ ਵੀ ਧੰਨਵਾਦ ਕਰਦੇ ਆ, ਰਿਤੂ ਫਤਿਹ ਦਾ ਵੀ ਧੰਨਵਾਦ ਸਾਡੇ ਬਾਈ ਦਾ। ਬਹੁਤ ਬਹੁਤ ਕਿਆ ਬਾਤ ਹੈ, ਪੂਰਾ ਕਰੀ ਗੱਲ ਯਾਰ। ਵੱਡੀ ਜ਼ਿੰਮੇਵਾਰੀ ਹੈ ਕਹਿੰਦੇ ਕਾਪੀ ਦੀ, ਟਰਾਈਆਂ ਦੀ, ਬਾਈਆਂ ਦੀ। ਇਧਰੋਂ ਫੇਰ ਵਾਹ ਲਵਲੀ, ਲਵਲੀ ਫਲੈਟਾਂ ਵਾਲਾ ਲਵਲੀ, ਇੱਥੇ ਗਰੁੱਪ ਵਾਲੇ ਪੁੱਜੇ ਹੋਏ ਆ। ਇੱਕ ਪਾਸੇ ਬੱਛੂਆਣੇ ਦਾ ਆ ਅਰਜਨ ਟਰੈਕਟਰ ਨੇ ਵੀ ਧੁੰਮ ਪਾਈ ਹੋਈ ਆ।
ਬੰਦ ਹੋ ਗਿਆ ਹੌਲੈਂਡ।